ਇਸ ਤਰੀਕੇ ਦੇ ਨਾਲ ਈ ਰਿਕਸ਼ਾ ਚਲਾਉਂਦੇ ਹੋਏ ਫੋਨ ਦੀ ਵਰਤੋਂ ਕਰਦੇ ਈ ਰਿਕਸ਼ਾ ਚਾਲਕ। ਕੋਈ ਖੌਫ ਨਹੀਂ ਹੈ ਪ੍ਰਸ਼ਾਸਨ ਦਾ, ਜਮਰਾਜ ਨਾਲ ਸਿੱਧੀ ਹੈ ਸੈਟਿੰਗ। ਇਹ ਲਾਇਸੈਂਸ ਬਣ ਗਿਆ ਤੇਰਾ?
ਹਾਂਜੀ, ਨਹੀਂ, ਅਜੇ ਨਹੀਂ।
चाचा जी, हमका जरा एक बात बताइए, लाइसेंस उसका बना नहीं है, आप पीछे उसके बैठ गए हो, हेलमेट उसने पहना नहीं है, जमराज के साथ कोई सीधा साधा रिश्ता है क्या? ਕੀ ਕਹਿ ਰਹੇ ਹੋ ਭਾਈ?
ਕੁਛ ਨਹੀਂ ਹੁੰਦਾ ਭਾਈ ਇਹਨਾਂ ਕੋਲ। ਦੇਖੋ ਜਾਮ ਕਿੱਦਾਂ ਲਾਉਂਦੇ, ਗੰਦ ਪਾਉਂਦੇ ਆ ਸਿਰਾ। ਨਾ ਮੁਲਾਜ਼ਮ ਕੁਝ ਕਰਦੇ, ਮੁਲਾਜ਼ਮ ਕਰਪਟ ਨੇ, ਫੜਦੇ ਆ 100 200 ਲੈ ਕੇ ਛੱਡ ਦਿੰਦੇ ਇਹਨਾਂ ਨੂੰ।
ਤੁਸੀਂ ਤਿੰਨ ਜਾਣੇ ਹੋ, ਤੁਹਾਨੂੰ ਫੜਿਆ?
ਭਾਈ ਸਾਡੀ ਤਾਂ ਬੈਟਰੀ ਤੇ ਹੁਣੀ ਲੈ ਕੇ ਆਏ ਆ ਜੀ।
ਨਹੀਂ, ਲੈ ਕੇ ਤਾਂ ਆਏ ਹੋ, ਤਿੰਨ ਜਾਣੇ ਅਲਾਉਡ ਹੈਗੇ ਆ?
ਗੱਡੀ ਲੈ ਕੇ ਆਏ ਆ ਜੀ।
ਹੈਲਮਟ?
ਅਲਾਉਡ ਕੁਛ ਨਹੀਂ ਹੈਗਾ ਜੀ।
ਹੈਲਮਟ ਚਲੋ, ਹੈਲਮਟ ਪਾਉਂਦੇ ਨਹੀਂ।
ਅਸੀਂ ਪਾਉਂਦੇ ਨਹੀਂ ਜੀ।
ਇਸ ਤਰੀਕੇ ਦੇ ਨਾਲ ਈ ਰਿਕਸ਼ਾ ਚਲਾਉਂਦੇ ਹੋਏ ਫੋਨ ਦੀ ਵਰਤੋਂ ਕਰਦੇ ਈ ਰਿਕਸ਼ਾ ਚਾਲਕ। ਕੋਈ ਖੌਫ ਨਹੀਂ ਹੈ ਪ੍ਰਸ਼ਾਸਨ ਦਾ, ਜਮਰਾਜ ਨਾਲ ਸਿੱਧੀ ਹੈ ਸੈਟਿੰਗ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਸਵਾਰੀ ਵਾਸਤੇ ਕਿਸ ਤਰੀਕੇ ਨਾਲ ਈ ਰਿਕਸ਼ੇ ਜਿਹੜੇ ਹੈ, ਆਟੋ ਵਾਲੇ, ਬੈਟਰੀ ਵਾਲੇ ਆਟੋ ਜਿਹੜੇ ਨੇ, ਕਿਸ ਤਰੀਕੇ ਦੇ ਨਾਲ ਮੋਹਰੇ ਬੈਠ ਕੇ ਕਿਸ ਤਰੀਕੇ ਦੇ ਨਾਲ ਆਟੋ ਚਾਲਕ ਕੀ ਵੱਡਾ ਜਿਹੜਾ ਹੈ ਕਿਸ ਤਰੀਕੇ ਦੇ ਨਾਲ ਪਿੱਛੇ ਬੈਠਾ ਹੈ ਤੇ ਜਵਾਕ। ਇੱਕ ਮਿੰਟ ਖੜ ਜਾ, ਲਾਇਸੈਂਸ ਬਣ ਗਿਆ ਤੇਰਾ?
ਹਾਂਜੀ, ਨਹੀਂ, ਅਜੇ ਨਹੀਂ।
ਇਹ ਲਾਇਸੈਂਸ ਨਹੀਂ ਬਣਿਆ ਤੇ ਵਹੀਕਲ ਚੱਕ ਕੇ ਆਪਾਂ ਰੋਡ ਤੇ ਨਿਕਲ ਗਏ ਆ। ਬੋਲ, ਲਾਇਸੈਂਸ बने। आप इसके क्या लगते हो?
जी चाचा, चाचा।
चाचा लगते हो। चाचा जी, हमका जरा एक बात बताइए, लाइसेंस उसका बना नहीं है, आप पीछे उसके बैठ गए हो, हेलमेट उसने पहना नहीं है, जमराज के साथ कोई सीधा साधा रिश्ता है क्या?
सुनिए तो सही सर, बात तो सुन लीजिए।
सुनाइए।
मैं दिल्ली से आया हूँ, मुझे यहाँ का पता नहीं था। मैंने इससे कहा ऑटो पे मुझे कहीं छोड़ दो, मैं जहाँ से स्टेशन चला जाऊँ।
दिल्ली में छोटे बच्चे लेके निकल सकते हैं?
सर, यहाँ तक नहीं आना था, बच्चा आ चुका। मुझे यहाँ की
चौक के बीच में आ जाओगे बच्चे को लेके? चाचा हो, अरे पाप, ये साइड में निकाल रहे हो, चौक के बीच में आके खड़े हो।
सर, साइड ही निकाल रहे थे इसे।
ਇੱਧਰ ਲਿਆ ਜਰਾ, ਇੱਥੇ ਲਿਆ, ਇੱਥੇ ਲਿਆ।
सर, अभी साइड को ही तो जाता, साइड में ही तो जाता।
ਇਹ ਇਹਦਾ ਚਾਚਾ ਹੈ, ਇਹਨੂੰ ਥੱਲੇ ਕਰ, ਕੱਪੜਾ ਥੱਲੇ ਕਰ। ਫੇਸ ਚੱਲ ਪਾਲਾ ਉਹਨੂੰ, ਉੱਪਰ ਪਾਲਾ। ਤੇਰਾ ਲਾਇਸੈਂਸ ਬਣ ਗਿਆ?
ਭਾਜੀ, 12 ਸਾਲ ਦੀ ਹੈਗੀ ਆ ਤਾਂ ਕਰਕੇ ਚਲਾ ਸਕਦਾ, 14 ਸਾਲ ਦਾ ਹੈਗਾ, ਐਵੇਂ ਗੱਲ ਨਹੀਂ ਹੈਗੀ।
ਕਿੱਦਾਂ?
14 ਸਾਲ ਦਾ ਹੈਗਾ ਵਾ, 12 ਸਾਲ ਦੀ ਉਮਰ ਤੱਕ ਚਲਾ ਸਕਦੇ ਆ ਨਾ।
ਇਹਨੂੰ 12 ਸਾਲ ਦੀ ਉਮਰ ਤੱਕ ਚਲਾ ਸਕਦੇ ਹੋ, ਹਾਈਵੇ 'ਤੇ ਲੈ ਕੇ ਆ ਸਕਦੇ ਹੋ।
ਭਾਜੀ, ਘਰ ਤਾਂ ਇੱਥੇ ਹੀ ਹੈ, ਪਾਸ ਹੀ ਹੈ, ਇੱਥੇ ਹੀ ਛੱਡਣਾ।
कहाँ है घर, कहाँ है?
ਅੱਗੇ ਆ, ਇੱਥੇ ਚੁੰਗੀ ਦੇ।
चुंगी ये पास में है, बस्ती जोधेवाल में खड़े हो, यहाँ से कम से कम 2.5 किलो 3 किलोमीटर चुंगी पड़ती है।
ਚਲੋ ਭਾਈ, ਠੀਕ ਆ, ਅੱਗੇ ਤੋਂ ਨਹੀਂ ਆਉਂਗਾ।
बेटा, माँ बाप को तुमका टेंशन है, जो तुम अपने माँ बाप के बुढ़ापे सहारे हो। हेलमेट कहाँ है?
ਹੈਲਮਟ ਤਾਂ ਰਾਸਤੇ ਅੱਜ ਲੈਣਾ ਸੀ, ਅੱਜ ਭੁੱਲ ਗਿਆ ਲੈਣਾ।
आज हेलमेट लगाना भी भूल गए, ਉੱਤੋਂ ਦੀ ਪੱਤਰਕਾਰ ਵੀ ਮਿਲ ਗਏ ਹੈ।
ਅੱਗੇ ਤਾਂ ਹੈਲਮਟ ਲਾਉਂਗਾ, ਠੀਕ ਆ, ਕੋਈ ਨਾ।
ਚਲੋ ਕਰਦੇ ਹੋ ਕਿਸ ਤਰੀਕੇ ਨਾਲ। ਪਹਿਲਾਂ ਤਾਂ ਬੈਟਰੀ ਵਾਲੇ ਆਟੋ ਚਾਲਕ, ਲਾਈਨ ਦਿਖਾਈ ਜਾਵੇ ਕੈਮਰਾਮੈਨ ਜੀ ਨੂੰ, ਕੈਮਰਾਮੈਨ ਨੂੰ ਕਹਾਂਗਾ ਲਾਈਨ ਦਿਖਾਈ ਜਾਵੇ ਕਿਸ ਤਰੀਕੇ ਦੇ ਨਾਲ ਹੈ, ਜਿਵੇਂ ਅੱਜ ਸਟੇਸ਼ਨ ਤੋਂ ਸਿੱਧੀ ਗੱਡੀ ਬਸਤੀ ਜੋਧੇਵਾਲ ਚੌਂਕ 'ਚ ਉਤਰਨੀ ਹੈ। ਟ੍ਰੇਨ ਆ ਰਹੀ ਹੈ ਤੇ ਆਪਾਂ ਬਸਤੀ ਚੌਂਕ ਪਹੁੰਚੇ ਹੋਏ ਹਾਂ।
ਨਹੀਂ।
ਉਸਤਾਦ ਜੀ, ਮੈਂ ਤੁਹਾਡੇ ਕੋਲੋਂ ਪੁੱਛ ਰਿਹਾ, ਟ੍ਰੇਨ ਆ ਰਹੀ ਹੈ ਤੇ ਆਪਾਂ ਬਸਤੀ ਚੌਂਕ ਪਹੁੰਚੇ ਹੋਏ ਹਾਂ ਅੱਜ।
ਨਹੀਂ। ਹਾਂਜੀ।
ਕਾਹਦੇ ਵਾਸਤੇ? ਉਹ ਮੈਂ ਤੇਰੇ ਕੋਲ ਕੋਈ ਪੁੱਛ ਰਿਹਾ, ਲਾਇਸੈਂਸ ਬਣਿਆ ਤੇਰਾ?
ਹਾਂ, ਬਣਿਆ ਹੋਇਆ ਵਾ, ਘਰੇ ਆ।
ਕਿੰਨੀ ਉਮਰ ਆ?
ਮੇਰੀ 19।
19 ਸਾਲ ਆ। ਲਾਇਸੈਂਸ ਕਿੱਥੇ ਆ?
ਘਰੇ।
ਘਰੇ ਕੀ ਕਰਦਾ?
ਘਰੇ ਪਿਆ ਹੋਇਆ ਵਾ।
ਜੇ ਮੁਲਾਜ਼ਮ ਰੋਕ ਲੈਣਗੇ ਕਿ ਉਹਨਾਂ ਨੂੰ ਕੀ ਕਹੇਗਾ? ਲਾਇਸੈਂਸ ਘਰੇ ਪਿਆ, ਮੈਂ ਘਰੋਂ ਲੈ ਕੇ ਆਉਣਾ। ਉਹ ਦੱਸ, ਕੀ ਕਹਿ ਰਹੇ ਹੋ ਭਾਈ?
ਕੁਛ ਨਹੀਂ ਹੁੰਦਾ ਭਾਈ ਇਹਨਾਂ ਕੋਲ। ਦੇਖੋ ਜਾਮ ਕਿੱਦਾਂ ਲਾਉਂਦੇ, ਗੰਦ ਪਾਉਂਦੇ ਆ ਸਿਰਾ। ਨਾ ਮੁਲਾਜ਼ਮ ਕੁਛ ਕਰਦੇ, ਮੁਲਾਜ਼ਮ ਕਰਪਟ ਨੇ, ਫੜਦੇ ਆ 100 200 ਲੈ ਕੇ ਛੱਡ ਦਿੰਦੇ ਇਹਨਾਂ ਨੂੰ।
ਤੁਸੀਂ ਤਿੰਨ ਜਾਣੇ ਹੋ, ਤੁਹਾਨੂੰ ਫੜਿਆ?
ਭਾਈ, ਸਾਡੀ ਤਾਂ ਬੈਟਰੀ ਤੇ ਹੁਣੀ ਲੈ ਕੇ ਆਏ ਆ ਜੀ।
ਨਹੀਂ, ਲੈ ਕੇ ਤਾਂ ਆਏ ਹੋ, ਤਿੰਨ ਜਾਣੇ ਅਲਾਉਡ ਹੈਗੇ ਆ?
ਗੱਡੀ ਲੈ ਕੇ ਆਏ ਆ ਜੀ।
ਹੈਲਮਟ?
ਅਲਾਉਡ ਕੁਛ ਨਹੀਂ ਹੈਗਾ ਜੀ।
ਹੈਲਮਟ ਚਲੋ, ਹੈਲਮਟ ਪਾਉਂਦੇ ਨਹੀਂ ਹੈਗਾ, ਕੁਛ ਨਹੀਂ।
ਅਸੀਂ ਪਾਉਂਦੇ ਨਹੀਂ ਜੀ।
ਦੇਖ ਸਕਦੇ ਹੋ ਕੀ ਹਾਲਾਤ ਨੇ ਬਸਤੀ ਜੋਧੇਵਾਲ ਦੇ। ਰੇਹੜੀਆਂ ਦਿਖਾਈਆਂ ਜਾਣ ਕਿਸ ਪ੍ਰਕਾਰ ਨਾਲ ਲੱਗੀਆਂ ਹੋਈਆਂ, ਕਬਜ਼ਾ ਦਿਖਾਇਆ ਜਾਵੇ। ਵੀਰੇ, ਗੱਲ ਸੁਣ ਇੱਧਰ, ਪੈਸੇ ਪੂਸੇ ਦਿੰਦੇ ਇੱਥੇ ਲਾਉਣ ਦੇ?
कुछ नहीं।
ਤੇ ਆਪਾਂ ਰੋਡ ਤੇ ਕਬਜ਼ਾ ਕਰ ਲੈਣਾ?
नहीं भाजी।
ਤੇ ਆ ਕੀ ਹੈ?
अभी उधर हटा रहे, अभी साइड कर रहे।
ਸਾਈਡ ਕਰ ਲੋਗੇ?
अभी ये सब ये यहीं पे तभी किया भाजी।
क्या क्या साइड करोगे? ये किस लिए होता है?
ये पब्लिक के चलने के लिए।
तो पब्लिक कहाँ पे चलेगी?
अभी सारा सफाई कर दूंगा।
सारा सफाई तो करेगा बड़े भाई, पब्लिक चलेगी कहाँ पे ये भी बता दे मेरे भाई।
इसी पे जाएगा।
इसी पे जाएगा?
नहीं, इस पे अभी जाएगा तो अभी ये जा रहा है।
चलो कोई बात नहीं, कर लो, साइड में कर लो, साफ सफाई रखो। ਇੱਕ ਹੋਰ ਦਿਖਾਣੇ ਆ, ਤੋਰੀਆਂ ਲੈ ਲਓ ਤੋਰੀਆਂ, ਰੇਹੜੀ ਤੇ ਲੱਗੀਆਂ ਤੋਰੀਆਂ, ਕਬਜ਼ਾ, ਅੱਗੇ ਕਾਰ, ਕੀ ਬਾਤ ਹੈ। ਆ ਕੌਣ ਹੈ ਬਈ? ਤੋਰੀਆਂ ਲੈ ਲਓ ਤੋਰੀਆਂ, ਮੇਰੀਆਂ ਲੱਗੀਆਂ ਤੋਰੀਆਂ। ਆ ਵੀ ਤੇਰੀਆਂ? ਓਏ, ਆ ਵੀ ਤੇਰੀਆਂ?
मेरे को लग रहा है तुमका रजिस्ट्री करवाना पड़ेगा पंजाब में, रजिस्ट्री कराना पड़ेगा।
ये बस्ती जाएंगे अभी, यहाँ पे लगाते हैं, बस्ती लेके चले जाते हैं हम।
तो बाबू यहाँ पे क्यों, फिर बस्ती में जाके लगाओ।
वहाँ पे पूरा पानी लगा हुआ है ना, बारिश हो रखा है, जगह नहीं हो।
पानी लगा हुआ है, फिर आदमी कहाँ पे चले ये भी बताओ ना।
अभी लेके जाएंगे बाबू।
कितने बजे जाएगा?
अभी मैं एक लगा के चले जाएगा 5 बजे।
2-2.5 घंटे के मेरे पास वीडियो है, मैं देख रहा हूँ यहीं पे लगा सजा रहे यहाँ पे के सजाने के लिए शोरूम लगा रखा है।
हाँ, लगा रहे, सजा रहे। नहीं, जैसे माल उतारा है ना, सजा रहे।
हाँ,
अभी आधा 15 मिनट में चले जाएगा।
ये किस लिए बना हुआ है?
चलने के लिए, चलने के लिए।
कहाँ पे चले, कहाँ से चलेगा?
इसी पे चलेंगे। अब वो अभी हटा लेगा।
खा के पान भरा रसवाला करे बंद अकल का ताला, बातें करेंगे बड़ी बड़ी महाराजा। अरे जब रेड़ी रास्ते में लगा है सामान, आदमी कैसे फुटपाथ पे चलेगा? नहीं जाऊंगा, नहीं जाऊंगा, टेंशन मत लो। फुटपाथ पे कैसे चलेगा?
वही तो बात है ना,
क्या बात है,
ये नहीं लगने चाहिए यहाँ पे।
नहीं लगना चाहिए तो फिर आपने क्यों लगा रखा है?
वो सजा रहे, चल जाएगा, उसका ठिया है बस्ती में।
गुटखा खाते हुए बात कर रहे हो, रोटी खाते हुए भी गुटखा खाते हो। ये थूकोगे कहाँ पे? यहीं पे। अरे यहीं पे
नहीं महाराज, कचरा में अपना रखते हैं ना पिया।
कचरा कहाँ है? कचरा कहाँ है?
ये सब कचरे ना उठा के पानी में भर देते हैं।
ਆਹ ਦਿਖਾਓ ਜੀ ਰੇੜੀਆਂ, ਰੇੜੀਆਂ ਤੋਂ ਬਾਅਦ ਫੁੱਟਪਾਥ ਦਾ ਕਬਜ਼ਾ, ਕਬਜ਼ਾ ਤੋਂ ਬਾਅਦ ਸਾਫ ਸਫਾਈ ਨੂੰ ਲੈ ਕੇ ਕਾਰ ਖੜੀ ਹੈ ਫੁੱਟਪਾਥ ਦੇ ਉੱਤੇ। ਆ ਕਿੰਨਾ ਦੀ ਹੈ ਜੀ ਗੱਡੀ? ਗੱਡੀ ਕਿੰਨਾ ਦੀ ਹੈ? ਤੁਹਾਡੀ ਹੈ?
दुकान की है, बोलिए।
दुकान किस दुकान की है?
पाल डिपार्टमेंट।
पाल डिपार्टमेंट की। ये फुटपाथ पे लगा दी हुई है, चलने के लिए रास्ता कहाँ है?
चलो वो तो बात कर लेंगे, मालिक से बात कर लेंगे।
ਪਾਲ ਡਿਪਾਰਟਮੈਂਟ ਵਾਲਿਆਂ ਦੀ ਗੱਡੀ ਖੜੀ ਹੈ, PB 10 DJ 9538। ਕਬਜ਼ਾ, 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 ਕਬਜ਼ਾ। ਇਹ ਕੋਈ ਦਰਵਾਜ਼ੇ ਦਾ ਕਬਜ਼ਾ ਨਹੀਂ ਹੈ, ਇਹ ਨੈਸ਼ਨਲ ਹਾਈਵੇ ਦੇ ਉੱਤੇ ਕਬਜ਼ਾ। ਅੱਗੇ ਵੀ ਦਿਖਾਉਂਦੇ ਆ ਘੋੜਾ ਰੇੜਾ। ਲੋ ਜੀ, ਇੱਥੇ ਫੁੱਟਪਾਥ ਤੇ ਬੰਦਾ ਕਿੱਥੇ ਚੱਲੇਗਾ? ਅੱਗੇ ਟਾਇਰਾਂ ਦਾ ਕਬਜ਼ਾ। ਇਹ ਰਾਹੋਂ ਰੋਡ ਬਸਤੀ ਜੋਧੇਵਾਲ ਦੇ ਹਾਲਾਤ ਨੇ। ਕਾਰਪੋਰੇਸ਼ਨ ਕਿੱਥੇ ਹੈ? ਜੀਟੀ ਰੋਡ ਦੇ ਹਾਲਾਤ ਨੇ, ਕਾਰਪੋਰੇਸ਼ਨ ਕਿੱਥੇ ਹੈ? ਫਿਰ ਗੱਲ ਹੋਏਗੀ ਕਾਰਪੋਰੇਸ਼ਨ ਤੇ ਸਵਾਲ ਉੱਠਦੇ ਨੇ। ਫੁੱਟਪਾਥ ਲੰਘਣ ਵਾਸਤੇ ਹੁੰਦੀ ਹੈ, ਇੱਥੇ ਦੁਕਾਨਦਾਰੀਆਂ ਚੱਲ ਰਹੀਆਂ। ਕਿਸ ਤਰੀਕੇ ਦੇ ਹਾਲਾਤ ਨੇ ਬਸਤੀ ਜੋਧੇਵਾਲ ਦੇ? ਅੱਜ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਵੀ ਇੱਥੇ ਪਹੁੰਚਦੇ ਨੇ ਤੇ ਜਿਹੜੇ ਅਫਸਰ ਨੇ ਉਹਨਾਂ ਨੂੰ ਝਿੜਕਾਂ ਵੀ ਪੈਂਦੀਆਂ, ਕਿਉਂਕਿ ਉਹਨਾਂ ਦੇ ਕੰਮਾਂ ਕਾਰਾਂ ਕਰਕੇ। ਜਦੋਂ ਕੋਈ ਕਾਰਪੋਰੇਸ਼ਨ ਦਾ ਅਫਸਰ ਕੰਮ ਨਹੀਂ ਕਰਦਾ, ਉਹਦੀਆਂ ਝਿੜਕਾਂ ਤਾਂ ਪੱਕੀਆਂ ਬਣਦੀਆਂ। ਆਹ ਦਿਖਾ ਸਕਦੇ ਹੋ, ਮੈਂ ਕੈਮਰਾਮੈਨ ਜੀ ਨੂੰ ਕਹਾਂਗਾ, ਇਹ ਦੁਕਾਨਾਂ ਹੈ, ਦੁਕਾਨਾਂ ਫੁੱਟਪਾਥ ਦੇ ਉੱਤੇ ਬੋਰਡ ਦਿਖਾਇਆ ਜਾਵੇ। ਆ ਬੋਰਡ ਲੱਗਿਆ ਜਿਹੜਾ ਫੁੱਟਪਾਥ ਦੇ ਉੱਤੇ ਬੋਰਡ ਦਿਖਾਇਆ ਜਾਵੇ। ਇਹ ਕਾਰਪੋਰੇਸ਼ਨ ਵੱਲੋਂ ਜਿਹੜੀਆਂ ਦੁਕਾਨਾਂ ਹੈ, ਅੱਗੇ ਦਿਖਾਇਆ ਜਾਵੇ ਕੀ ਹਾਲਾਤ ਨੇ ਬਸਤੀ ਜੋਧੇਵਾਲ ਦੇ। ਕੀ ਪ੍ਰਸ਼ਾਸਨ ਕੀ ਕਰੇ? ਟ੍ਰੈਫਿਕ ਦਾ ਕਾਰਨ ਰੋਂਗ ਸਾਈਡ ਤੋਂ ਆਂਦੀਆਂ ਗੱਡੀਆਂ ਤੇ ਫੁੱਟਪਾਥ ਤੇ ਲੱਗਿਆ ਸਮਾਨ। ਚਲੋ ਇੱਕ ਆ ਵੀ ਘੋੜੇ ਰੇੜੇ ਲੱਗੇ ਨੇ, ਫੁੱਟਪਾਥ ਦੀ ਜਗ੍ਹਾ ਛੱਡੀ ਹੋਈ ਹੈ, ਪਰੇ ਹੋ ਕੇ ਲੱਗੇ ਨੇ, ਪਰ ਜਿਹੜੀਆਂ ਪਿੱਛੇ ਰੇੜੀਆਂ ਹੈ, ਉਹਨਾਂ ਨੇ ਫੁੱਟਪਾਥ ਤੇ ਕਬਜ਼ਾ ਕਰ ਲਿਆ। ਦੇਖਿਆ ਜਾਵੇ ਸਿਰਫ ਇੱਕ ਰਜਿਸਟਰੀ ਰਹਿ ਗਈ ਹੈ ਰੇੜੀ ਫੜਿਆਂ ਵਾਲਿਆਂ ਨੂੰ। ਹੁਣ ਰਜਿਸਟਰੀ ਵੀ ਕਰਵਾ ਕੇ ਪੱਤਰਕਾਰਾਂ ਨੂੰ ਤੇ ਪੰਜਾਬ ਪੁਲਿਸ ਨੂੰ ਦੇਣੀ ਪੈਣੀ ਹੈ। ਇਹ ਵੀ ਨਿਊਜ਼ ਭਾਰਤ ਤੋਂ ਤੁਹਾਨੂੰ ਦਿਖਾ ਰਹੇ ਹਾਂ ਕੀ ਹਾਲਾਤ ਨੇ ਬਸਤੀ ਜੋਧੇਵਾਲ ਦੇ। ਬਸਤੀ ਜੋਧੇਵਾਲ ਦੇ ਹਾਲਾਤ ਤੁਸੀਂ ਦੇਖ ਕੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਰੋਡ ਦੇ ਉੱਤੇ ਬੋਰਡ, ਬੋਰਡਾਂ ਦੇ ਉੱਤੇ ਥੱਲੇ ਟਾਇਰ, ਕਬਜ਼ਾ ਪੂਰਾ ਹੀ ਨਜਾਇਜ਼ ਕੀਤਾ ਹੋਇਆ ਹੈ। ਕਾਰਪੋਰੇਸ਼ਨ ਧਿਆਨ ਕਿਉਂ ਨਹੀਂ ਦੇ ਰਹੀ? ਕਿੱਥੇ ਹੈ ਕਾਰਪੋਰੇਸ਼ਨ ਤੇ ਕਿੱਥੇ ਨੇ ਕਾਰਪੋਰੇਸ਼ਨ ਦੇ ਵੱਡੇ ਅਫਸਰ? ਇੱਕ ਸਾਡੇ ਅੰਕਲ ਜੀ ਖੜੇ ਨੇ, ਉਹਨਾਂ ਦੇ ਨਾਲ ਗੱਲ ਕਰਾਂਗੇ। ਅੰਕਲ, ਤੁਸੀਂ ਬਹੁਤ ਇੱਕ ਆਪਣੀ ਜਿਹੜੀ ਦੁਕਾਨ ਹੈ ਬਹੁਤ ਖਿੱਚ ਕੇ ਅੰਦਰ ਨੂੰ ਲਾਈ ਹੋਈ ਹੈ, ਫੁੱਟਪਾਥ ਵੀ ਛੱਡੀ ਹੋਈ ਹੈ ਲੋਕਾਂ ਦੇ ਲੰਘਣ ਵਾਸਤੇ। ਆ ਜਿਹੜੇ ਰੇੜੀਆਂ, ਆ ਟਾਇਰ, ਇਹ ਕਿੱਥੇ ਦੀ ਇਹਨਾਂ ਦੀ ਦੁਕਾਨਦਾਰੀ ਹੈ ਜਿਹੜੇ ਲੋਕਾਂ ਵਾਸਤੇ ਫੁੱਟਪਾਥ ਜਿਹੜੀ ਬਣੀ ਹੋਈ ਹੈ, ਘੇਰ ਕੇ ਦੁਕਾਨਦਾਰੀਆਂ ਚੱਲ ਰਹੀਆਂ?
ਨਹੀਂ, ਘੇਰ ਕੇ ਨਹੀਂ ਚੱਲਦੀਆਂ ਵੀ, ਇਹ ਵੈਸੇ ਹੀ ਲੱਗੇ ਹੋਏ ਆ ਬੈਠੇ ਹੋਏ ਦੁਕਾਨ
ਨਹੀਂ, ਇਹ ਘੇਰੀਆਂ ਨਹੀਂ ਹੋਈਆਂ ਅੰਕਲ, ਵੈਸੇ ਹੀ ਲੱਗੀਆਂ ਹੋਈਆਂ।
ਤੇ। ਇਹ ਕਰ ਘੇਰੀਆਂ ਨੇ, ਉਹਨਾਂ ਨੂੰ ਜਵਾਬ ਦੇਣਾ ਪਏਗਾ ਨਾ ਜੀ।
ਨਹੀਂ, ਮੈਂ ਤੁਹਾਨੂੰ ਉਹੀ ਕਹਿ ਰਿਹਾ ਨਾ।
ਜਵਾਬ ਤਾਂ ਉਹ ਦੇਗਾ ਕਿ ਆਪਾਂ ਛੱਡ ਛੱਡ ਕੇ ਦੇ।
ਨਹੀਂ ਅੰਕਲ, ਮੇਰਾ ਕਹਿਣ ਦਾ ਮਤਲਬ ਇਹ ਹੈ, ਤੁਸੀਂ ਆਪਣਾ ਕਾਊਂਟਰ ਬਹੁਤ ਖਿੱਚ ਕੇ ਅੰਦਰ ਲਾਇਆ ਹੋਇਆ, ਲੋਕਾਂ ਨੂੰ ਲੰਘਣ ਵਾਸਤੇ ਰਸਤਾ ਵੀ ਛੱਡਿਆ ਹੋਇਆ, ਕੋਈ ਦਿੱਕਤ ਨਾ ਆਵੇ ਕਿਸੇ ਨੂੰ। ਪਰ ਇਹ ਕਿਹੋ ਜਿਹੀ ਇਹ ਦਿੱਕਤ ਹੀ ਹੈ ਇੱਕ ਤਰ੍ਹਾਂ ਦੀ।
ਹਾਂਜੀ, ਇਹ ਤਾਂ ਹੈ, ਦਿੱਕਤ ਹੈ।
ਔਰ ਲੋਕ ਨੇ, ਲੋਕਾਂ ਦੇ ਨਾਲ ਗੱਲ ਕਰਾਂਗੇ। ਤੁਮਕਾ ਦੁਕਾਨ ਹੈ, ਦੁਕਾਨ ਤੁਹਾਰਾ ਹੈ। ਗੱਲ ਕਰਾਂਗੇ ਇੱਥੇ ਦੇ ਲੋਕਾਂ ਦੇ ਨਾਲ। ਇੱਥੇ ਹੀ ਰਹਿੰਦੇ ਹੋ ਭਾਈ? ਭਾਜੀ, ਇਹ ਜਿਹੜੀ ਜਗ੍ਹਾ ਹੁੰਦੀ ਹੈ
ਇਹ ਲੋਕਾਂ ਵਾਸਤੇ, ਤੁਰਨ ਵਾਸਤੇ ਹੈ ਜੀ।
ਤੇ ਆ ਕਿਹਦੇ ਵਾਸਤੇ ਭਾਈ?
ਇਹ ਤਾਂ ਜੀ ਦੇਖੋ ਹੁਣ ਜਿਨ੍ਹਾਂ ਨੇ ਦੁਕਾਨਾਂ ਦਿੱਤੀਆਂ ਜਾਂ ਕਿਰਾਏ ਤੇ, ਗਲਤ ਹੈ ਜੀ ਬਿਲਕੁਲ। ਤਾਂ ਹੀ ਤਾਂ ਜੀ
ਭਾਈ, ਕਿਰਾਏ ਤੇ ਦਿੱਤੀਆਂ ਆ, ਜਿੱਥੇ ਤੱਕ 1 2 3 ਨੰਬਰ ਤੱਕ ਲੱਗਾ, ਇਹ ਜਾਇਜ਼ ਹੈ।
ਗਲਤ ਹੈ ਜੀ ਵੀ ਗਲਤ ਹੈ ਵੀ।
ਆ ਬਾਕੀ ਦੀ ਰਜਿਸਟਰੀ ਕਰਾ ਕੇ ਦੇਣੀ ਪੈਣੀ ਆਪਾਂ ਨੂੰ ਲੱਗਦਾ
ਹਾਂ, ਲੱਗਦਾ ਜੀ ਇਦਾਂ ਹੀ ਹੈ ਜੀ, ਗਵਰਨਮੈਂਟ ਨੂੰ ਦੇਣੀ ਪੈਣੀ ਰਜਿਸਟਰੀ ਕਰਾ ਕੇ।
ਕਿ ਪੰਜਾਬ ਇਦਾਂ ਦਾ ਰੰਗਲਾ ਪੰਜਾਬ ਹੈ।
ਬਸ ਤੁਹਾਡੇ ਸਾਹਮਣੇ ਹੀ ਦੇਖ ਲਓ ਜਨਾਬ।
ਦੇਖ ਸਕਦੇ ਹੋ ਪੰਜਾਬ, ਇਹ ਉਹ ਪੰਜਾਬ ਹੈ, ਇਹ ਉਹ ਪੰਜਾਬ ਹੈ ਜਿਹਨੂੰ ਰੰਗਲਾ ਪੰਜਾਬ ਕਿਹਾ ਜਾਂਦਾ ਸੀ, ਇਹ ਹੁਣ ਕਬਜ਼ੇ ਵਾਲਾ ਪੰਜਾਬ ਹੋ ਗਿਆ। ਗੱਡੀਆਂ, ਟਾਇਰਾਂ ਦੀਆਂ ਦੁਕਾਨਾਂ, ਸਬਜ਼ੀ ਦੀਆਂ ਦੁਕਾਨਾਂ, ਇਹ ਰੰਗਲੇ ਪੰਜਾਬ ਦੇ ਹਾਲਾਤ ਨੇ।
ਭਾਈ ਖੜੇ ਨੇ, ਭਾਈ ਨਾਲ ਗੱਲ ਕਰਾਂਗੇ। ਭਾਈ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਭਾਈ, ਇਹ ਜਗ੍ਹਾ ਕਾਹਦੇ ਵਾਸਤੇ ਹੁੰਦੀ ਹੈ?
ਇਹ ਆਪਣੇ ਫੁੱਟ ਰੈਸਟ ਆ ਵੈਸੇ, ਜਿੱਦਾਂ ਪੈਦਲ ਜਾ ਸਕਦੇ ਆ।
ਭਾਜੀ, ਇੱਥੇ ਕਬਜ਼ੇ ਦੇਖੋ ਕਿਸ ਤਰੀਕੇ ਦੇ ਨਾਲ, ਕਿੱਦਾਂ ਲੰਘੇਗਾ ਬੰਦਾ?
ਉਹ ਤਾਂ ਹੈ ਹੀ ਆ, ਹੁਣ ਕਨਵੈਂਸਾਂ ਹਰ ਇੱਕ ਨੇ ਆਪਣੇ ਆਪਣੇ ਹਿਸਾਬ ਨਾਲ ਲਾਈ ਆ, ਖਾਲੀ ਜਗ੍ਹਾ ਦਾ ਫਾਇਦਾ ਉਠਾਇਆ ਹੋਇਆ ਨਾ।
ਤੇ ਭਾਜੀ, ਫਾਇਦਾ ਹੁੰਦਾ ਵੈ, ਉਹ ਰੇੜੀ ਲੱਗੀ ਹੈ ਜਿੱਥੇ। ਹਾਂਜੀ, ਇੱਕ ਅੰਕਲ ਖੜੇ ਨੇ, ਅੰਕਲ ਨਾਲ ਗੱਲ ਕਰਾਂਗੇ। ਅੰਕਲ ਜੀ, ਕੀ ਹਾਲ ਚਾਲ ਹੈ? ਠੀਕ ਹੋ?
ਬਿਲਕੁਲ ਠੀਕ ਹੈ ਪੁੱਤਰਾ।
ਅੰਕਲ ਜੀ, ਇਹ ਜਿਹੜੀ ਜਗ੍ਹਾ ਹੁੰਦੀ ਹੈ, ਇਹ ਕਾਹਦੇ ਵਾਸਤੇ ਹੁੰਦੀ ਹੈ?
ਇਹ ਪੈਦਲ ਚੱਲਣ ਲਈ ਆ।
ਤੇ ਪੈਦਲ ਬੰਦਾ ਚੱਲੇਗਾ ਕਿੱਥੇ?
ਜਦੋਂ ਇਹਨਾਂ ਨੇ ਟਾਲੀਆਂ ਲਾਈਆਂ, ਗੱਡੇ ਲਾਏ ਆ, ਚੱਲੂਗਾ ਕੋਈ ਕਿੱਥੋਂ? ਪਿਛਲੇ ਜਿਹੜੇ ਪਲਾਟ ਵਾਲੇ ਆ, ਉਹ ਪੈਸੇ ਲੈਂਦੇ ਆ।
ਠੀਕ ਹੈ ਜੀ। ਇਹ ਸਾਡੇ ਬਜ਼ੁਰਗ ਨੇ, ਸਾਡੇ ਸਿਰ ਦੀ ਸ਼ਾਨ ਹੈ। ਕਾਰਪੋਰੇਸ਼ਨ ਨੂੰ ਦੇਖਣਾ ਚਾਹੀਦਾ ਹੈ ਕਿ ਇਹ ਫੁੱਟਪਾਥ ਜਿਹੜੀ ਚੱਲਣ ਵਾਸਤੇ ਹੈ, ਇੱਥੇ ਕਬਜ਼ੇ ਕਰ ਲਏ ਹੋਏ ਨੇ। ਬੱਸ ਰਹਿੰਦੀਆਂ ਰਜਿਸਟਰੀਆਂ, ਉਹ ਵੀ ਇਹਨਾਂ ਦੀਆਂ ਕਰਵਾ ਦਿਓ, ਇੰਤਕਾਲ ਵੀ ਇਹਨਾਂ ਦੇ ਨਾਂ ਤੇ ਚੜਾ ਦਿਓ ਤੇ ਰਜਿਸਟਰੀਆਂ ਵੀ ਇਹਨਾਂ ਦੇ ਨਾਂ ਤੇ ਕਰਾ ਦਿਓ। ਗਲੀ ਦੇ ਵਿੱਚ ਵੀ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਟਾਇਰ, ਰੋਡ ਤੇ ਟਾਇਰ, ਗਲੀ 'ਚ ਟਾਇਰ। ਇਹ ਕਿ ਤੁਸੀਂ ਦੇਖ ਸਕਦੇ ਹੋ ਨੌਜਵਾਨ ਜਿਹੜੇ ਨੇ, ਜਿਹੜੇ ਛੁੱਟੀ ਕਰਕੇ ਆ ਰਹੇ ਨੇ, ਨੌਜਵਾਨ ਜਿਹੜੇ ਨੇ ਆ ਰਹੇ ਨੇ। ਭਾਈ, ਰੋਡ ਤੇ ਕਿਉਂ ਚੱਲ ਰਹੇ ਹੋ?
ਆਟੋ ਹੀ ਹੈ ਨਹੀਂ।
ਹੈ?
ਆਟੋ ਹੀ ਨਹੀਂ ਹੈ ਨਹੀਂ।
ਭਾਜੀ,
ਰੋਡ ਤੇ ਜਗ੍ਹਾ ਵੀ ਹੈ ਨਹੀਂ।
ਜਿਹੜੀ ਚੱਲਣ ਵਾਸਤੇ ਜਗ੍ਹਾ ਹੈ, ਉਹ ਕਿਹੜੀ ਹੈ?
ਫੁੱਟਪਾਥ ਆ।
ਫੁੱਟਪਾਥ ਤੇ ਕੀ ਹੋ ਗਿਆ?
ਜਗ੍ਹਾ ਹੀ ਹੈ ਨਹੀਂ, ਰੇੜੀਆਂ ਪਈਆਂ ਨੇ, ਜਗ੍ਹਾ ਹੀ ਹੈ ਨਹੀਂ ਚੱਲਣ ਦੀ।
ਦੇਖ ਸਕਦੇ ਹੋ ਨੌਜਵਾਨ ਮੁੰਡੇ ਜਿਹੜੇ ਕਾਲਜਾਂ ਚੋਂ ਆ ਰਹੇ ਨੇ, ਉਹ ਕਹਿ ਰਹੇ ਆ, ਭਾਈ ਕਿੱਥੇ ਚੱਲੀਏ, ਫੁੱਟਪਾਥ ਤੇ ਜਗ੍ਹਾ ਹੀ ਨਹੀਂ ਹੈ, ਤਾਂ ਜਿਹੜੇ ਆ ਵਿਚਾਰੇ ਰੋਡ ਤੇ ਚੱਲਦੇ ਪਏ ਨੇ। ਇਹ ਹਾਲਾਤ ਨੇ ਬਸਤੀ ਜੋਧੇਵਾਲ ਦੇ। ਤੇ ਕਾਰਪੋਰੇਸ਼ਨ ਕਰ ਪਰੇਸ਼ਾਨ ਕਿੱਥੇ ਹੈ? ਕਮੈਂਟਾਂ ਵਿੱਚ ਜਰੂਰ ਦੱਸਿਓ। ਮੈਂ ਤੁਹਾਡਾ ਰੋਹਿਤ ਅਰੋੜਾ, ਵੀ ਨਿਊਜ਼ ਦੇਖਦੇ ਸਾਰਿਆਂ ਦਾ ਧੰਨਵਾਦ। ਬਲਵਿੰਦਰ ਸਿੰਘ ਕੈਮਰਾਮੈਨ ਜੀ ਦੇ ਨਾਲ।